ਇੱਕ ਪੁਆਇੰਟ ਸੱਤਰ ਆਰ ਡੀ।
ਹਾਂਜੀ, ਇੱਕ ਪੁਆਇੰਟ ਸੱਤਰ ਸਰ।
ਠੀਕ ਹੈ।
ਤੇ ਕਰੀਏ ਸਰ ਸ਼ੁਰੂ?
ਇੱਥੇ ਕੀ ਹੈ ਆਪਣਾ ਲਿਆ ਹੋਇਆ? ਓਨਲੀ ਪੀਸੀ ਹੈ?
ਓਨਲੀ ਪੀਸੀ ਸਰ।
ਕੱਲੀ ਪੀਸੀ ਹੈ ਨਾ ਇਸ ਪੁਆਇੰਟ ਤੇ ਆਪਣੀ?
ਜੀ ਸਰ।
ਕਰੋ ਫਿਰ।
ਚੱਲ।
ਕਰੋ ਸਟਾਰਟ।
ਫਿਰ ਸ਼ੁਰੂ ਕਰ।
ਬਾਹਰ ਨਾ ਜਾਵੇ।
ਨਹੀਂ ਸਰ।
ਸਿੱਧਾ ਹੀ ਰੱਖੋ ਇਹਨੂੰ।
ਸਿੱਧਾ ਰੱਖ, ਸਿੱਧਾ ਰੱਖ, ਕੋਈ ਨਹੀਂ, ਚੱਕ ਦੇ ਇੱਕ ਮਿੰਟ।
ਥੱਲੇ ਤੱਕ ਚੱਕੋ ਨਾ ਇਹਨੂੰ, ਥੱਲੇ ਤੱਕ ਕਲੀਅਰ ਕਰੋ ਇਹਨੂੰ।
ਹਾਂ, ਇਹ ਇਹ ਆ ਗਿਆ ਸਰ।
ਅੱਛਾ। ਥੱਲੇ ਤੱਕ
ਥੱਲੇ ਮਾਰ, ਮਾਰ।
ਬਾਹਰ ਵਾਲੇ ਦਾਣੇ ਹਾਂ ਸਾਰੇ ਵਿੱਚ ਪਾਓ।
ਹੂੰ।
ਕੋਈ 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 ਕੰਡੇ ਦੇ ਉੱਪਰ ਰੱਖੋ। ਆਹ ਸਾਰਾ ਚੱਕ ਕੇ ਕੰਡੇ 'ਚ ਇਸ ਪਾਓ। ਡਾਲੋ ਇਹ ਵੀ। ਅ- ਰ- ਰੱਖ ਜਸਵੰਤ।
ਬਸ ਠੀਕ ਹੈ, ਬਸ ਬਸ ਚੈੱਕ ਕਰ ਲਓ। ਇਹ ਮਾਲ ਆਪਾਂ ਵਿੱਚ ਹੀ ਪਾ ਦੇਣਾ ਮੁੜ ਕੇ।
ਇਹ ਅੱਠ ਅੱਠ ਪੁਆਇੰਟ ਤਿੰਨ ਅੱਠ ਆ ਰਿਹਾ ਇਹਦਾ ਵੇਟ ਜਿਹੜਾ ਹੈ।
ਇਹ ਅੱਠ ਕਿਲੋ ਤਿੰਨ ਸੌ ਬਿਆਸੀ ਗ੍ਰਾਮ ਆ ਸਰ।
ਹਾਂ, ਪਰ ਇਹ ਆਪਣੀ ਥਿਕਨੈਸ ਵੱਧ ਹੈ ਇੱਥੇ, ਹੈ ਨਾ?
ਠੀਕ ਆ ਸਰ, ਦੇਖਿਓ।
ਹਾਂ। ਅੱਛਾ ਜੀ, ਠੀਕ। ਇਹ ਸਾਰਾ ਸਟਰੈਂਥਨਿੰਗ ਵਾਲਾ ਪੋਰਸ਼ਨ ਹੈ ਇੱਥੇ ਤੁਹਾਡੀ, ਸਟਰੈਂਥਨਿੰਗ ਵਾਲਾ ਨਾ ਪੋਰਸ਼ਨ ਹੈ।
ਹਾਂ, ਸਟਰੈਂਥਨਿੰਗ ਇੱਥੇ ਪੱਥਰ ਨਿਕਲੂਗਾ ਥੱਲੇ ਸਰ।
ਇਹਦੀਆਂ ਕਿਨਾਰੀਆਂ ਦੋਨੋਂ ਪਾਸੇ ਯਾਰ ਕਲੀਅਰ ਕਰਾਓ ਮਨਿੰਦਰ, ਕਿਨਾਰੀਆਂ ਕਲੀਅਰ ਕਰਾ ਕੇ ਨਾ ਵਿਡਥ ਵੀ ਚੈੱਕ ਕਰੋ। ਨਹੀਂ, ਇੱਧਰ ਉਰਲੇ ਬੜੇ ਕਿੰਨੀ
ਇਹ ਹਾਂਜੀ।
ਉਹ ਠੀਕ ਹੈ। ਪੱਥਰ ਦਾ ਵੀ ਕੱਢੋ।
ਇੱਕ ਸਾਈਡ ਢਿੱਲਾ।
ਛੇ ਤੋਂ ਮਾਈਨਸ ਕਰ ਲਓ ਦੂਜੇ ਨੂੰ।
ਹਾਂ, ਪੂਰਾ ਠੀਕ ਹੈ।
ਡਾਲੋ ਇਸ ਨੂੰ।
ਬਸ ਬਸ ਰਹਿਣ ਦੇ।
ਬਸ ਬਸ, ਛੱਡ ਦੇ, ਛੱਡ ਦੇ।
ਚਲੋ ਚਲ, ਕੋਈ ਚੱਲ ਚਲੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਠੀਕ ਹੈ,
ਠੀਕ ਹੈ ਸਰ।
ਇਹ ਉਠਾ ਕੇ ਡਾਲ ਉਠਾ ਦੇ ਡਾਲ।
ਥਿਕਨੈਸ ਠੀਕ ਹੈ, ਵੇਟ ਵੀ ਠੀਕ ਹੈ। ਕੱਟ ਡੂੰਘਾ ਰੱਖੋ ਨਾ।
ਹਾਂ, ਪੂਰਾ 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 ਪੀਸ ਆ ਜਾਊਗਾ ਹੋਰ ਡੂੰਘਾ ਮਾਰ।
ਹਾਂ।
ਜ਼ੀਰੋ ਕਰ ਲਿਆ ਸੀ?
ਹਾਂ ਸਰ, ਜ਼ੀਰੋ ਸਰ।
ਹਾਂਜੀ ਹਾਂਜੀ। ਇੱਕ ਮਿੰਟ।
ਇੱਕ ਮਿੰਟ, ਲੋ ਜੀ।
ਠੀਕ ਹੈ।
ਠੀਕ।
ਦੋਨਾਂ ਦੇ ਨਾਂ ਉੱਪਰ ਲਿਖਣਾ ਹੈ ਸੜਕ ਦਾ।
ਇਹਨਾਂ ਨੂੰ ਫਿਲ ਕਰਾ ਦਿਓ, ਪਿਟਸ ਫਿਲ ਕਰਾ ਦਿਓ ਤੇ ਜਿਹੜੇ ਇਹਦੇ ਬਰਮ ਹੈ ਉਹ ਇਮੀਡੀਏਟਲੀ ਦਸ ਦਿਨ ਦੇ ਅੰਦਰ ਅੰਦਰ ਕੰਪਲੀਟ ਕਰਵਾਓ ਸਾਰੇ।